ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ 'ਚ। ਬਾਰਾਂ ਕਿੱਲਿਆਂ ਦਾ ਟੱਕ ਲੈ ਕੇ ਆਏ ਆ, ਤਕਸੀਮ ਟੱਕ ਹੈ, ਵਿੱਚ ਦੋ ਮੋਟਰਾਂ ਨੇ, ਵਿੱਚ ਦੋ ਮੋਟਰਾਂ ਨੇ, ਪੰਜ ਕਿੱਲੇ ਲਿੰਕ ਰੋਡ ਦਾ ਫਰੰਟ ਹੈ, ਏਰੀਆ ਬੰਗਾ ਫਗਵਾੜਾ, ਵੱਡੀ ਮਿਣਤੀ। ਰੇਟ ਹੈ ਚਾਲੀ ਲੱਖ ਕਿੱਲੇ ਦਾ, ਚਾਲੀ ਲੱਖ ਰੁਪਏ ਕਿੱਲਾ ਰੇਟ ਹੈ ਜੀ। ਵੱਡੀ ਮਿਣਤੀ, ਪੰਜ ਕਿੱਲੇ ਲਿੰਕ ਰੋਡ ਦਾ ਫਰੰਟ ਹੈ ਜੀ, ਬਾਰਾਂ ਕਿੱਲਿਆਂ ਦਾ ਟੱਕ ਵਿਕਾਊ ਆ, ਤਕਸੀਮ ਟੱਕ, ਵਿੱਚ ਦੋ ਮੋਟਰਾਂ ਨੇ, ਰੇਟ ਹੈ ਚਾਲੀ ਲੱਖ ਰੁਪਏ ਕਿੱਲੇ ਦਾ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ, ਸੱਤਰ ਅੱਠ ਸੌ ਤਿਹੱਤਰ ਬਹੱਤਰ ਅੱਠ ਸੌ ਸੰਤਾਲੀ, ਸੱਤਰ ਅੱਠ ਸੌ ਤਿਹੱਤਰ ਬਹੱਤਰ ਅੱਠ ਸੌ ਸੰਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਾਰਾਂ ਕਿੱਲਿਆਂ ਦਾ ਟੱਕ, ਤਕਸੀਮ ਟੱਕ, ਚਾਲੀ ਲੱਖ ਕਿੱਲੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਵਿੱਚ ਦੋ ਮੋਟਰਾਂ, ਪੰਜ ਕਿੱਲੇ ਲਿੰਕ ਰੋਡ ਦਾ ਫਰੰਟ ਹੈ, ਲੋਕੇਸ਼ਨ ਹੈ ਬੰਗਾ ਫਗਵਾੜਾ, ਬੰਗਾ ਫਗਵਾੜਾ ਦੀ ਇਹ ਜ਼ਮੀਨ ਹੈ। ਇਹ ਨੰਬਰ ਤੇ ਤੁਸੀਂ ਫੋਨ ਕਰਕੇ ਮਾਲਕ ਵੀਰ ਦੇ ਨਾਲ ਗੱਲਬਾਤ ਕਰਕੇ ਜ਼ਮੀਨ ਦੀ ਡੀਲ ਹੈ ਜਿਹੜੀ ਤੁਸੀਂ ਪੱਕੀ ਕਰ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।